tokra TV ਦੀ ਗੱਲ ਕਰ ਰਹੇ ਹਾਂ ਤਾਂ ਮੈਂ ਇੱਕ ਚੀਜ਼ ਬਾਰੇ ਗੱਲ ਨਾ ਕਰਾਂ ਤਾਂ ਬੜਾ ਅਨਫੇਅਰ ਹੋਊਗਾ। ਮੈਂ ਤੁਹਾਡੇ ਚੈਨਲ ਦੇ ਉੱਤੇ ਹੋਮਵਰਕ ਕਰ ਰਿਹਾ ਸੀਗਾ ਜਦੋਂ ਆਪਾਂ ਬੈਠਣਾ ਸੀ ਉਸ ਤੋਂ ਪਹਿਲਾਂ।
ਹੂੰ ਹੂੰ
ਕਮੈਂਟਸ ਵੀ ਬਹੁਤ ਸਾਰੇ ਨੇ, ਲੋਕ ਪੁੱਛ ਰਹੇ ਨੇ ਕਿ ਪਹਿਲਾਂ ਇਹ ਟੀਮ ਦੋ ਜਣਿਆਂ ਦੀ ਸੀਗੀ, ਹੁਣ ਉਹ ਇੱਕ ਜਣੇ ਦੀ ਕਿਉਂ ਰਹਿ ਗਈ?
ਹੂੰ ਹੂੰ
ਤੇ ਸ਼ਰਨਜੀਤ ਬਾਈ, ਉਹਨਾਂ ਦਾ ਨਾਮ ਸੀ ਨਾ ਸ਼ਰਨਜੀਤ, ਤਾਂ ਉਹ ਕਿਉਂ ਨਹੀਂ ਤੁਹਾਡੇ ਨਾਲ ਹੁਣ ਦੇਖਦੇ?
ਸ਼ਰਨਜੀਤ, ਹਾਂ।
ਲੋਕ ਇਹ ਜਾਣਨਾ ਚਾਹੁੰਦੇ ਨੇ।
ਹਾਂ, ਲੋਕ ਜਾਣਨਾ ਚਾਹੁੰਦੇ, ਜ਼ਰੂਰ ਦੱਸਾਂਗੇ।
ਹੂੰ।
ਦਰਅਸਲ ਦੇ ਵਿੱਚ ਕੋਈ ਮਸਲਾ ਨਹੀਂ ਸੀ ਹੈਗਾ, ਮੈਨੂੰ ਨਹੀਂ ਲੱਗਦਾ ਕੋਈ ਮਸਲਾ ਹੋਏਗਾ, ਪਰ ਮਸਲਾ ਇਹੀ ਗੱਲ ਦਾ ਸੀਗਾ, ਮਸਲਾ ਸਾਰਾ ਹੈਗਾ ਕਿ ਨਾਮ ਦਾ।
ਓਕੇ। ਹੂੰ ਹੂੰ। ਓਕੇ।
ਤੇ ਉਸ ਤੋਂ ਬਾਅਦ ਆ ਜਾਂਦਾ ਕਿ ਮੈਂ ਬੈਸਟ ਹਾਂ, ਮੈਂ ਜ਼ਿਆਦਾ ਕਰਦਾ ਜਾਂ ਮੇਰਾ ਨਾਮ ਜ਼ਿਆਦਾ ਵਿਕਦਾ, ਠੀਕ ਹੈ।
ਹੂੰ ਹੂੰ ਹੂੰ
ਤੇ ਗੱਲਾਂ ਹੋ ਜਾਂਦੀਆਂ ਦੋਸਤਾਂ ਦੇ ਵਿੱਚ, ਆਪਾਂ ਕੋਸ਼ਿਸ਼ ਕਰੀ ਜਾਂ ਨਿਬੇੜਨ ਦੀ।
ਹੂੰ ਹੂੰ ਹੂੰ
ਜਿਵੇਂ ਹੁਣ ਮੈਂ ਤੁਹਾਨੂੰ ਕਹਿ ਦੇਵਾਂ ਕਿ ਲਾ ਲਓ ਤੁਸੀਂ ਹੋ ਆਪਣਾ ਦੋਸਤ ਤਾਂ ਇਕੱਠੇ ਕੰਮ ਕਰਦੇ 4-5 ਸਾਲ ਤੋਂ, ਤੇ ਆਪਾਂ ਤੁਹਾਡੇ ਮਦਰ ਤੁਹਾਡੇ ਫਾਦਰ ਨੂੰ ਉਹਨੂੰ ਅਸੀਂ ਮਾਂ ਪਿਓ ਕਹਿਣ ਲੱਗ ਜਾਂਦੇ ਹਾਂ, ਜਾਂ ਤੁਸੀਂ ਮੇਰੇ ਮਾਂ ਪਿਓ ਨੂੰ ਮਾਂ ਪਿਓ ਕਹਿਣ ਲੱਗ ਜਾਂਦੇ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਜੇ ਸਾਡਾ ਕੋਈ ਮਸਲਾ ਹੋ ਜਾਂਦਾ ਤੇ ਆਪਾਂ ਕੀ ਕਹਿੰਦੇ ਹੁੰਦੇ ਹਾਂ ਕਿ ਵੱਡੇ ਨਿਬੇੜਨਗੇ, ਹੈ ਨਾ।
ਹੂੰ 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 ਹੂੰ
ਹੁਣ ਉੱਥੇ ਮੈਂ ਗਲਤ ਵੀ ਹੋ ਸਕਦਾ ਕਿ ਮੈਂ ਸ਼ਾਇਦ ਗਲਤ ਵੀ ਹੋਵਾਂ, ਹੈ ਨਾ।
ਹੂੰ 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 ਹੂੰ
ਆਪਾਂ ਪਰ ਇੱਥੋਂ ਮੈਂ ਸਹੀ ਸੀਗਾ ਕਿ ਆਪਾਂ ਬਿਠਾ ਕੇ ਗੱਲ ਕਰ ਲੈਂਦੇ ਹਾਂ, ਤੂੰ ਆਪਣੇ ਮਾਂ ਪਿਓ ਨੂੰ ਲੈ ਲੈ, ਮੈਂ ਆਪਣੇ ਫਾਦਰ ਨੂੰ ਲੈ, ਕਿਉਂਕਿ ਮੇਰੇ ਮਦਰ ਹੈ ਨਹੀਂ, ਕਿ ਆਪਾਂ ਬਿਠਾ ਕੇ ਗੱਲ ਕਰ ਲੈਂਦੇ ਹਾਂ, ਕੋਈ ਇਸ਼ੂ ਆ।
ਹੂੰ। ਬਿਲਕੁਲ। ਹੂੰ। ਅੱਛਾ। ਓਕੇ। ਹੂੰ
ਤੇ ਉਹਦਾ ਵਰਡ ਸੀਗਾ ਕਿ ਇਹਨਾਂ ਨੂੰ ਪੁੱਛ ਕੇ ਚੈਨਲ ਬਣਾਇਆ ਸੀਗਾ, ਫਿਰ ਉਹ ਗੱਲ ਹੀ ਮੁੱਕ ਜਾਂਦੀ।
ਹੂੰ
ਫਿਰ ਮੈਂ ਕਿਹਾ ਨਹੀਂ, ਇਹਦਾ ਕੋਈ ਮਤਲਬ ਹੀ ਨਹੀਂ ਹੈਗਾ ਗੱਲਾਂ ਕਰਨ ਦਾ, ਠੀਕ ਹੈ ਜੀ, ਠੀਕ ਆ।
ਹੂੰ
ਬਾਕੀ ਉਹ ਨਾਂ ਨਹੀਂ ਲੈਂਦਾ ਹੈਗਾ ਕਿ ਹਰਜੀਤ ਦਾ ਨਾਂ ਨਹੀਂ ਲਊਗਾ ਕਦੇ ਵੀ ਚੈਨਲ 'ਤੇ। ਮੈਂ ਕਹਿੰਦਾ ਸ਼ਰਨ ਮੇਰੇ ਨਾਲ ਸੀ, ਠੀਕ ਹੈ ਸੀ, ਹਾਂ ਅਸੀਂ ਇਕੱਠਿਆਂ ਕੰਮ ਕਰਿਆ, ਠੀਕ ਹੈ।
ਹੂੰ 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 ਹੂੰ।
ਪਰ ਹਰਜੀਤ ਬਿਨਾਂ ਵੀ ਅਧੂਰਾ ਸੀਗਾ ਨਾ ਚੈਨਲ, ਜਾਂ ਕੋਈ ਵੀ ਟੀਮ ਸੀਗੀ।
ਟੀਮ ਤਾਂ ਟੀਮ ਹੁੰਦੀ ਹੈ, ਬਿਲਕੁਲ।
ਹਾਂ, ਆਪਾਂ ਉਹਦੇ ਕਰਕੇ ਲੜਾਈਆਂ ਵੀ ਹੋਈਆਂ ਸਾਡੇ ਪਿੰਡ 'ਚ।
ਹੂੰ।
ਅਸੀਂ ਕੰਟੈਂਟ ਬਣਾਉਂਦੇ ਸੀ, ਮੇਰੇ ਨਾਲ ਮੇਰੇ ਪਿੰਡ ਦਾ ਮੁੰਡਾ ਸੀ।
ਓਕੇ। ਹੂੰ
ਅਸੀਂ ਬਾਈ ਉਹ ਦੱਸਿਆ ਨਾ ਤੁਹਾਨੂੰ, ਅਸੀਂ ਯੂਨੀਕ ਲੋਕ ਆ, ਸਾਡੇ ਉੱਥੇ ਲੋਕ ਬਹੁਤ ਡਾਰਕ ਹਿਊਮਰ ਨੇ।
ਹੂੰ ਹੂੰ
ਉਹ ਜਿਵੇਂ ਗੁਰਪ੍ਰੀਤ ਘੁੱਗੀ ਬਾਈ ਦੀ ਇੱਕ ਗੱਲ ਆ, ਉਹ ਕਹਿੰਦਾ ਕਿ ਮੈਨੂੰ ਹਸਾ ਨਾ, ਮੈਂ ਤਾਂ ਜਿਮ ਕੈਰੀ ਦੀ ਗੱਲ ਤੋਂ ਵੀ ਹੱਸਦਾ ਨਹੀਂ।
ਹੂੰ ਹੂੰ।
ਕਿ ਸਾਡੇ ਲੋਕ ਜਲਦੀ ਹੱਸਦੇ ਨਹੀਂ ਹੈਗੇ, ਹਸਾਉਣਾ ਬਹੁਤ ਔਖਾ ਸੀ, ਕਿਉਂਕਿ ਉਹ ਮੈਂ ਦੱਸਿਆ ਤੁਹਾਨੂੰ ਕਿ ਫੈਸਲਾਬਾਦ ਏਰੀਏ ਦੇ ਉੱਤੇ ਉੱਠ ਕੇ ਨੇ, ਸਾਡੇ ਲੋਕਾਂ ਦੇ ਵਿੱਚ ਸੈਂਸ ਆਫ ਹਿਊਮਰ ਬਹੁਤ ਖਤਰਨਾਕ ਆ, ਹੱਸਣਾ ਨਹੀਂ ਹੈਗਾ, ਠੀਕ ਹੈ ਜੀ।
ਛੇਤੀ ਹਸਾਉਣਾ ਔਖਾ ਉਹਨਾਂ ਨੂੰ। ਹੂੰ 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 ਹੂੰ
ਉਹ ਜਿਵੇਂ ਤੁਹਾਨੂੰ ਮੈਂ ਗੱਲ ਦੱਸੀ ਸੀ ਕਿ ਕਿਸੇ ਦੇ ਘਰ ਦੋਸਤ ਦੇ ਮੈਂ ਗਿਆ ਤੇ ਚਾਚੇ ਤਾਏ ਦਾ ਘਰ ਆਹਮਣੇ ਸਾਹਮਣੇ ਸੀ, ਤਾਂ ਤਾਏ ਦੇ ਘਰ ਲਿਖਿਆ ਸੀ ਇਹ ਪਲਾਟ ਵਿਕਾਊ ਹੈ।
ਹੂੰ।
ਮੈਂ ਕਿਹਾ ਤਾਇਆ ਵੇਚਣ ਲੱਗਾ?
ਅੱਛਾ
ਕਹਿੰਦਾ ਨਹੀਂ, ਜਦੋਂ ਡੈਡੀ ਨਾਲ ਲੜਦਾ ਲਿਖ ਦਿੰਦਾ।
ਅੱਛਾ।
ਉਹਨੇ ਐਕਸਪ੍ਰੈਸ਼ਨ ਜ਼ੀਰੋ ਦਿੱਤੇ, ਹੁਣ ਮੇਰੇ ਉਹਨਾਂ ਦੀ ਵੱਖੀਆਂ ਟੁੱਟ ਗਈਆਂ, ਹਨਾ, ਤੇ ਕੋਈ ਐਕਸਪ੍ਰੈਸ਼ਨ ਨਹੀਂ ਦਿੱਤੇ ਹੈਗੇ।
ਹਾਂ, ਬਿਲਕੁਲ ਬਿਲਕੁਲ। ਹਾਂ, ਆਪ ਨਹੀਂ ਹੱਸਦੇ, ਅਸਲੀ ਕਮੇਡੀਅਨ ਆਪ ਨਹੀਂ ਹੱਸਦੇ।
ਹਾਂ ਹਾਂ ਹਾਂ, ਤੇ ਉਹ ਨਹੀਂ ਨਹੀਂ, ਉਹਨਾਂ ਵਾਸਤੇ ਨੋਰਮਲ ਗੱਲਾਂ ਨੇ, ਹਨਾ, ਕਿਉਂਕਿ ਉਹ ਵੀਰੇ ਉਹ ਸਾਡੇ ਉੱਤੇ ਰੱਬ ਵੱਲੋਂ ਹੀ ਨਾ ਇਹ ਬਖਸ਼ ਆ ਕਮੇਡੀ ਦੀ।
ਹੂੰ। ਬਖਸ਼ੀ ਹੈ ਇਹ। ਹਾਂ।
ਤੇ ਉਹ ਮੇਰਾ ਦੋਸਤ ਵੀ ਇਹ ਗੱਲੋਂ, ਜਿਹੜਾ ਹੁਣ ਮੇਰਾ ਦੋਸਤ ਸ਼ਾਇਦ ਉਹ ਨਹੀਂ ਸਮਝਦਾ ਆਪਣੇ ਨੂੰ, ਮਤਲਬ ਉਹ ਵੀ ਇਹ ਗੱਲ ਤੋਂ ਮੁਤਾਸਰ ਸੀਗਾ ਕਿ ਤੁਹਾਡੇ ਲੋਕ ਕਿੰਨੇ ਡਾਰਕ ਨੇ।
ਹੂੰ ਹੂੰ ਹੂੰ
ਤੇ ਮੈਂ ਉਹੀ ਉਹਨੂੰ ਗੱਲਾਂ ਸਾਰੀਆਂ, ਹੁਣ ਜਿੰਨੀਆਂ ਵੀਡੀਓ ਦੇਖਦੇ ਹੋਣੇ, ਕੋਈ ਕੁਛ ਵੀ ਬਣਿਆ, ਕੁਛ ਵੀ ਬਣਿਆ, ਸਾਰੀਆਂ ਗੱਲਾਂ ਮੇਰੇ ਪਿੰਡ ਦੀਆਂ ਸੀ, ਮੇਰੇ ਇਲਾਕੇ ਦੀਆਂ ਸੀ, ਜਿੱਥੇ ਜਿੱਥੇ ਅਸੀਂ ਉੱਥੋਂ ਪਾਕਿਸਤਾਨ ਤੋਂ ਉੱਠ ਕੇ ਆਏ, ਜਿੰਨੇ ਵੀ ਉਹ ਬੰਦੇ ਨੇ ਜਾਂ ਏਰੀਏ 'ਚ ਰਹਿੰਦੇ ਨੇ, ਉਹ ਸਾਰੇ ਇੱਦਾਂ ਦੀਆਂ ਹੀ ਗੱਲਾਂ ਕਰਦੇ ਨੇ।
ਹੂੰ ਹੂੰ ਅੱਛਾ।
ਹਾਂ, ਜਿਵੇਂ ਹੁਣ ਮੈਂ ਗੱਲ ਕਰਦਾ ਸੀਗਾ ਥੋੜ੍ਹੇ ਦਿਨ ਪਹਿਲਾਂ ਆ ਚਾਚੇ ਨਾਲ, ਮੈਂ ਕਿਹਾ ਜੀ ਕਿ ਮਸਲਾ ਸੀ, ਮੈਂ ਕਿਹਾ ਇਹ ਪੰਜਾਬ ਦਾ ਮਸਲਿਆਂ ਦੀ ਗੱਲ ਕਰੇ, ਕਹਿੰਦਾ ਮਸਲੇ ਸੋਲਵ ਕੀ ਹੋਣੇ ਨੇ ਸਾਡੇ, ਕਹਿੰਦਾ ਅਸੀਂ ਤਾਂ ਕਹਿੰਦਾ ਇੱਥੋਂ ਲੜੀ ਜਾਂਦੇ ਹਾਂ ਕਿ ਖੁਸਰੇ ਨੂੰ ਵਧਾਈ ਇੰਨੀ ਦੇਣੀ ਤੇ ਇੰਨੀ ਦੇਣੀ, ਪਿੰਡਾਂ ਦੇ ਕੰਧਾਂ 'ਤੇ ਲਿਖਿਆ, ਅਸੀਂ ਤਰੱਕੀ ਕੀ ਕਰਨੀ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਉਹ ਚੀਜ਼ਾਂ ਨੇ ਕਿ ਉਹ ਹੁਣ ਉਹ ਗੱਲ ਕਰ ਗਿਆ, ਪਰ ਮੈਨੂੰ ਬਾਅਦ 'ਚ ਮੇਰੀਆਂ ਵੱਖੀਆਂ ਟੁੱਟ ਗਈਆਂ ਕਿ ਯਾਰ ਹੈ ਨਾ ਕਿ ਇਹਨੂੰ ਪੰਜਾਬ ਦੇ ਮੁੱਦਿਆਂ ਬਾਰੇ ਦਾ ਨਹੀਂ ਲੈਣਾ ਦੇਣਾ, ਪਰ ਉਹਨੇ ਆਪਣੀ ਗੱਲ ਕਹਿਤੀ।
ਹਾਂ, ਪੁਆਇੰਟ। ਹੂੰ ਬਿਲਕੁਲ, ਆਪਣੀ ਗੱਲ ਕਹਿ ਗਿਆ ਉਹ, ਠੀਕ ਹੈ, ਸਹੀ ਹੈ।
ਹਾਂ, ਉਹਨੂੰ ਜਿਵੇਂ ਇਹ ਚੀਜ਼ ਹੈ ਕਿ ਲੋਕ ਬਹੁਤ ਡਾਰਕ ਨੇ ਸਾਡੇ, ਪਰ ਗੱਲ ਉਹੀ ਹੈ ਕਿ ਵੱਖ ਹੋਏ ਆ, ਚਲੋ ਮਹਾਰਾਜ ਜੋ ਕਰਦਾ ਚੰਗਾ ਹੀ ਕਰਦਾ, ਪਰ ਆਪਾਂ ਦਿਲੋਂ ਚੱਲੇ ਸੀ, ਇਮਾਨਦਾਰੀ ਨਾਲ ਚੱਲੇ ਸੀ, ਆਪਾਂ ਹਰ ਗੱਲੋਂ ਸਪਸ਼ਟ ਹਾਂ, ਠੀਕ ਹੈ ਜੀ।
ਹੂੰ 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 ਹੂੰ
ਉਹ ਵੀ ਆ ਕੇ ਬੋਲ ਸਕਦਾ, ਦੱਸ ਸਕਦਾ ਕਿ ਮੇਰੀ ਕਮੀ ਦੱਸ ਸਕਦਾ, ਪਰ ਮੈਂ ਇਮਾਨਦਾਰੀ ਨਾਲ ਚੱਲਿਆ ਸੀ, ਕੰਟੈਂਟ ਰਾਈਟਰ ਸੀ, ਮੈਂ ਲਿਖਦਾ ਸੀ, ਠੀਕ ਹੈ ਜੀ।
ਹੂੰ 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 ਹੂੰ
ਜਦੋਂ ਉਹਦੇ ਇਸ਼ੂ ਹੋ ਗਿਆ ਸੀ, ਉਹਦੀ ਲੱਤ ਟੁੱਟ ਗਈ ਸੀ, ਮੈਂ 4 ਮਹੀਨੇ ਉਹਦੇ ਘਰ ਜਾ ਕੇ ਸਵੇਰੇ 4 ਵਜੇ ਵੀਡੀਓ ਬਣਾਉਂਦਾ ਰਿਹਾ।
ਅੱਛਾ ਜੀ।
ਕਿਉਂ? ਕਿਉਂਕਿ ਉਹ ਸ਼ਹਿਰ ਰਹਿੰਦਾ, ਸ਼ਹਿਰ ਦੇ ਵਿੱਚ ਰੌਲਾ ਰੱਪਾ ਬਹੁਤ ਹੁੰਦਾ, ਤੇ ਸਾਡੇ ਕੋਲ ਐਡੇ ਮਾਈਕ ਨਹੀਂ ਸੀ ਹੈਗੇ ਕਿ ਅਸੀਂ ਉਹ ਬਣਾ ਸਕੀਏ ਕਿ ਹੁਣ ਜਿਵੇਂ ਆਪਣੇ ਕੋਲ ਮਾਈਕ ਲੱਗੇ, ਰੌਲਾ ਰੱਪਾ ਪਈ ਜਾਵੇ, ਇਹਨੇ ਆਵਾਜ਼ ਚੱਕਣੀ ਨਹੀਂ ਹੈਗੀ।
ਓਕੇ। ਹੂੰ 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 ਹੂੰ
ਉਸ ਵੇਲੇ ਸਾਡੇ ਕੋਲ ਕੁਛ ਨਹੀਂ ਸੀ ਹੈਗਾ, ਤੇ ਅਸੀਂ ਆਪਣੀਆਂ ਫੋਨ 'ਤੇ ਵੀਡੀਓ ਬਣਾਉਂਦੇ ਸੀਗੇ।
ਅੱਛਾ ਅੱਛਾ।
ਤੇ ਮੈਂ 4 ਮਹੀਨੇ ਉਹਦੇ ਘਰੇ ਸਵੇਰੇ 4 ਵਜੇ ਜਾਂਦਾ ਸੀਗਾ ਕਿ ਉਹ ਤੋਂ ਪਹਿਲਾਂ ਪਹਿਲਾਂ ਹੀ ਰੋਲੇ, ਹਾਂ ਸ਼ਹਿਰ ਰਹਿੰਦੇ, ਉਹ ਚੀਜ਼ਾਂ ਨੇ।
ਹੂੰ ਰੌਲਾ ਗੌਲਾ ਉਸ ਤੋਂ ਪਹਿਲਾਂ ਪਹਿਲਾਂ ਹੀ। ਹਾਂ। ਹੂੰ ਹੂੰ
ਤੇ ਆਪਾਂ ਤਾਂ ਪੂਰਾ ਸਾਥ ਦਿੱਤਾ, A to Z ਦਿੱਤਾ, ਹਰ ਗੱਲ ਦਾ ਸਾਥ ਦਿੱਤਾ।
ਹੂੰ
ਹੁਣ ਤੁਸੀਂ ਉਹ ਦੋਸਤ ਹੋ, ਆਪਾਂ ਜੇ ਸਪਸ਼ਟ ਗੱਲ ਕਰਨੀ, ਮੈਂ ਝੂਠ ਨਹੀਂ ਬੋਲਣਾ ਕੈਮਰੇ ਅੱਗੇ, ਜਾਂ ਕਿਉਂਕਿ ਮੈਂ ਝੂਠ ਬੋਲਾਂਗਾ ਤਾਂ
ਹੂੰ ਹੂੰ ਮੈਂ ਵੀ ਅਸਲ 'ਚ ਨਾ ਮੈਂ ਤਾਂ ਹੀ ਗੱਲ ਛੇੜੀ ਆ, ਸੌਰੀ ਗੱਲ ਤੁਹਾਡੀ ਵਿੱਚ ਆ, ਕਿਉਂਕਿ ਜੇ ਮੈਂ ਨਹੀਂ ਪੁੱਛਦਾ ਤਾਂ ਇਹ ਇੰਟਰਵਿਊ ਅਧੂਰੀ ਰਹਿੰਦੀ ਆ, ਤੇ ਮੈਂ ਚਾਹੁੰਦਾ ਵੀ ਫਿਰ ਇੰਟਰਵਿਊ ਦਾ ਫਾਇਦਾ ਵੀ ਹੋਵੇ ਕੋਈ, ਹੈ ਨਾ, ਨੈਚੁਰਲ ਗੱਲ ਹੋਵੇ ਸਾਰੀ।
ਹਾਂ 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 ਮੈਂ ਤਾਂ ਹੀ ਕਹਿੰਦਾ ਹੁਣ ਮੈਂ ਨੈਚੁਰਲ ਗੱਲ ਹੋਵੇ।
ਹਾਂ।
ਹੁਣ ਤੁਸੀਂ ਇੰਟਰਵਿਊ ਦੇਣ ਚੱਲੇ ਹੋ, ਇੰਟਰਵਿਊ ਦੇਣ ਤੁਸੀਂ ਚੱਲੇ ਹੋ, ਉਹ ਪੱਤਰਕਾਰ, ਉਹ ਪੋਡਕਾਸਟਰ, ਉਹ ਘੱਟੇ ਦਾ ਜਿਹੜਾ ਉਹ ਉਹਨੂੰ ਕਵੇ ਕਿ ਆਹ ਸ਼ਬਦ ਤੂੰ ਮੇਰੇ ਤੋਂ ਨਹੀਂ ਪੁੱਛਣੇ, ਮੈਂ ਉਹਦੇ ਬਾਰੇ ਗੱਲ ਨਹੀਂ ਕਰਨੀ, ਫਿਰ ਉਹ ਪੋਡਕਾਸਟ ਕੀ ਹੋਇਆ?
ਹੂੰ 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 ਉਹ ਨੈਚੁਰਲ ਨਹੀਂ ਨਾ ਰਿਹਾ ਉੱਥੇ, ਨਹੀਂ ਰਿਹਾ ਉੱਥੇ।
ਨੈਚੁਰਲ ਨਹੀਂ ਹੈਗਾ। ਮਤਲਬ ਉਹ ਬੰਦੇ ਨੂੰ ਸਿਖਾਇਆ ਹੋਇਆ ਕਿ ਤੂੰ ਇਹਦਾ ਮੈਂ ਨਾਂ ਨਹੀਂ ਲੈਣਾ ਹੈਗਾ।
ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਇੰਟਰਵਿਊ ਤੋਂ ਪਹਿਲਾਂ ਦੋ ਵਾਰੀ ਪੁੱਛਿਆ ਕਿ ਜੇ ਕੁਝ ਨਹੀਂ ਪੁੱਛਣਾ ਤਾਂ ਮੈਨੂੰ ਦੱਸ ਦਿਓ।
ਨਾਂ ਕਿਉਂ ਨਹੀਂ ਲੈਣਾ? ਕਿਉਂ ਨਹੀਂ ਬਾਈ, ਤੁਸੀਂ ਕੁਛ ਵੀ
ਤੁਸੀਂ ਮੈਨੂੰ ਡਾਇਰੈਕਟ ਕਹਤਾ ਜੀ ਜੋ ਮਰਜ਼ੀ ਪੁੱਛ ਲਿਓ, ਤਾਂ ਸਵਾਦ ਵੀ ਉਹ ਜਿਹੇ ਨਾਲ ਬੈਠ ਕੇ ਹੀ ਆਉਂਦਾ ਕਿ ਮੇਰੇ ਕੋਲੇ ਫਰੀਡਮ ਹੋਵੇ।
ਜੋ ਪੁੱਛੋ ਮਰਜ਼ੀ ਪੁੱਛੋ। ਹਾਂ, ਹੂੰ ਹੂੰ
ਮੈਂ ਜੇ ਐਂਕਰ ਹਾਂ ਤਾਂ ਮੈਂ ਨਾਮ ਦਾ ਐਂਕਰ ਨਾ ਨਾ ਹੋਵਾਂ ਇਕੱਲਾ, ਤਾਂ ਮੇਰੇ ਕੋਲੇ ਅਥਾਰਟੀ ਹੋਵੇ ਵੀ ਮੈਂ ਇਸ ਬੰਦੇ ਨੂੰ ਸਭ ਕੁਝ ਪੁੱਛ ਸਕਦਾ।
ਨਾ ਨਾ ਹੂੰ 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 ਹੂੰ
ਤਾਂ ਉਹ ਤੁਹਾਡੀ ਇੱਕ ਚੰਗੀ ਗੱਲ ਵੀ ਆ। ਤੇ ਮੈਂ ਚਾਹੂੰਗਾ ਕਿ ਜੇ ਸ਼ਰਨ ਬਾਈ, ਕਿਉਂਕਿ ਮੈਂ ਉਹਨਾਂ ਨੂੰ ਪਰਸਨਲੀ ਨਹੀਂ ਜਾਣਦਾ, ਕਿ ਉਹਨਾਂ ਨਾਲ ਵੀ ਮੈਂ ਕਦੇ ਬੈਠਾ, ਮੈਂ ਤੁਹਾਡੇ ਦੋਨਾਂ ਨਾਲ ਵੀ, ਕਿਉਂਕਿ ਦੁਨੀਆ ਚਾਹੁੰਦੀ ਆ ਵੀ ਜਿੰਨੇ ਵੀ ਤੁਹਾਨੂੰ ਦੇਖਣ ਵਾਲੇ ਵੀ ਤੁਸੀਂ ਇੱਕ ਟੀਮ ਦੁਬਾਰੇ ਬਣੇ ਤੇ ਤੁਸੀਂ ਦੁਬਾਰਾ ਤੋਂ ਉਹ ਇਕੱਠੇ ਕੰਮ ਕਰੋ, ਪਰ ਆਪਾਂ ਇਕੱਠੇ ਵੀ ਬੈਠਾਂਗੇ।
ਹੂੰ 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 ਉਹ ਮੈਂ ਨਹੀਂ, ਬਿਲਕੁਲ ਬਿਲਕੁਲ। ਉਹ ਦਰਅਸਲ ਦੇ ਵਿੱਚ ਜਿਹੜੇ ਥੀਏਟਰ ਨੂੰ ਪਿਆਰ ਕਰਦੇ ਨੇ, ਚੰਗੀ ਕਮੇਡੀ ਨੂੰ ਪਿਆਰ ਕਰਦੇ ਨੇ, ਉਹ ਚਾਹੁੰਦੇ ਨੇ ਕਿ ਪੰਚ ਡਾਰਕ ਹੀ ਹੋਣ, ਪੰਚ ਹਾਰਡ ਹੀ ਹੋਵੇ, ਕਿ ਅਸੀਂ ਓਏ ਹੋਏ ਹੋਏ ਆਹ ਕੀ ਗੱਲ ਕਰਤੀ, ਠੀਕ ਹੈ ਨਾ।
ਹੂੰ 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 ਹੂੰ
ਤੇ ਉਹ ਤਾਂ ਫਿਰ ਇਦਾਂ ਹੀ ਹੁੰਦਾ, ਲਿਖਾਰੀ ਨੇ ਲਿਖਣੇ ਹੁੰਦੇ ਨੇ, ਹਨਾ।
ਬਿਲਕੁਲ।
ਹਨਾ, ਇਹ ਚੀਜ਼ ਆ।
ਬਿਲਕੁਲ ਬਿਲਕੁਲ। ਨਹੀਂ, ਇਹ ਟੀਮ ਤੁਸੀਂ ਮਿਸ ਕਰਦੇ ਹੋਵੋਗੇ ਮੈਨੂੰ ਲੱਗਦਾ ਇਹ ਟੀਮ ਨੂੰ, ਕਿਉਂਕਿ ਇੱਕ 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 ਮਾਹੌਲ ਬਣਿਆ ਹੁੰਦਾ ਨਾ ਉਹਦੇ ਵਿੱਚ।
ਨਹੀਂ, ਮੈਂ ਦਰਅਸਲ ਦੇ ਵਿੱਚ ਪਤਾ ਕੀ ਹੁੰਦਾ ਹੁੰਦਾ, ਕੋਈ ਚੀਜ਼ ਆ, ਹੁਣ ਮੇਰੀ ਗੱਲ ਸੁਣੋ, ਚਾਹ ਆ, ਚਾਹ ਹਨਾ, ਸਾਨੂੰ ਸ਼ੂਗਰ ਤਾਂ ਨਹੀਂ, ਅਸੀਂ ਤਾਂ ਮਿੱਠੇ ਵਾਲੀ ਪੀਵਾਂਗੇ ਨਾ, ਤੇ ਮਿੱਠੇ ਹੁਣ ਮਿੱਠਾ ਜੇ ਵਿੱਚ ਨਾ ਹੋਊਗਾ ਤਾਂ ਫਿਰ ਉਹ ਅਧੂਰੀ ਆ।
ਹੂੰ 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 ਹਾਂ।
ਤੇ ਇਹਦੇ ਟੀਮ ਵਰਕ ਹੁੰਦਾ ਕਿ ਟਾਈਮ ਆਪਾਂ ਕਿਸੇ ਚੀਜ਼ ਤੇ ਟਾਈਮ ਲਾਇਆ ਹੁੰਦਾ, ਕਿਉਂਕਿ
ਬਿਲਕੁਲ। ਹੂੰ ਹੂੰ
ਐਡੀਟਿੰਗ ਤੱਕ, ਕੰਟੈਂਟ, ਐਡੀਟਿੰਗ, ਈਵਨ ਕੈਮਰਾ, ਅਸੀਂ ਕੈਮਰਾਮੈਨ ਕਦੇ ਨਹੀਂ ਰੱਖਿਆ।
ਹੂੰ। ਅੱਛਾ, ਖੁਦ ਕਰਦੇ ਹੋ?
ਕਦੇ, ਮੈਂ ਕਹਿੰਦਾ ਵੀਰੇ, ਅਸੀਂ ਕੈਮਰਾਮੈਨ ਨਹੀਂ ਰੱਖਿਆ ਸੀ।
ਅੱਛਾ।
ਅਸੀਂ ਕੰਟੈਂਟ ਜਦੋਂ ਵੀ ਬਣਾਇਆ, ਲਾ ਲਓ ਹੁਣ ਆਪਣੇ ਕਿੰਨੇ ਬੰਦੇ ਬੈਠੇ ਆਪਣੇ ਆਲੇ ਦੁਆਲੇ, ਅਸੀਂ ਦੋ ਹੀ ਬੰਦੇ ਹੁੰਦੇ ਸੀ, ਦੋ ਹੀ ਬੰਦੇ ਹੁੰਦੇ ਸੀ।
ਹੂੰ ਹੂੰ ਹੂੰ। ਓ ਵਾਹ। ਹੂੰ ਹੂੰ।
ਜਿੰਨਾ ਵੀ ਕੰਟੈਂਟ ਬਣਾਇਆ ਅੱਜ ਤੱਕ, ਕੋਈ ਇੱਕ ਅੱਧੀ ਵੀਡੀਓ ਹੋਊਗੀ, ਕੋਈ ਦੋਸਤ ਆਉਣਗੇ ਸਾਡੇ, ਦੋ ਹੀ ਬੰਦੇ ਹੁੰਦੇ ਸੀ,
ਹਾਂ, ਜਿਹੜੇ ਸਾਰਾ ਕੁਝ ਕਰਦੇ ਸੀ।
ਜਿੱਥੇ ਕੈਮਰਾਮੈਨ ਵੀ ਮੈਂ ਹੀ ਸੀ, ਕੰਟੈਂਟ ਰਾਈਟਰ ਵੀ ਮੈਂ ਸੀ, ਈਵਨ ਐਡੀਟਰ ਵੀ ਮੈਂ ਹੀ ਸੀ।
<laughs> ਹਾਂ।
ਹਾਂ, ਮੈਂ ਬੋਲੋ, ਕਹਿ ਦੋ ਕਿ ਹਾਂ ਬਾਈ ਆਹ ਫਲਾਣੀ ਵੀਡੀਓ ਮੈਂ ਕਰੀਆਂ ਨੇ, ਕਰੀਆਂ ਹੋਣੀਆਂ ਨਾ ਦੋ ਚਾਰ ਉਹਨੇ, ਪਰ ਮੈਂ ਕਰੀਆਂ ਸਾਰੀਆਂ।
ਅੱਛਾ। ਹੂੰ ਹੂੰ। ਓਕੇ।
ਤੇ ਪਰ ਇਹ ਨਹੀਂ ਮੈਂ ਕਹਿੰਦਾ ਸੁਣਾਣਾ, ਪਰ ਮੈਂ ਕਹਿੰਦਾ ਟੀਮ ਵਰਕ ਹੁੰਦਾ ਨਾ ਕਿ ਤੂੰ ਕਰ ਯਾਰ, ਮੈਂ ਤੈਨੂੰ ਖੁੱਲ੍ਹਾ ਛੱਡਤਾ, ਮੈਂ ਤੈਨੂੰ ਆਹ ਕਰੈਕਟਰ ਦੇ ਦਿੱਤਾ ਕਿ ਆਹ ਕਰੈਕਟਰ ਨੂੰ ਆਬਜ਼ਰਵ ਕਰ ਤੂੰ, ਇੱਦਾਂ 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 ਇੱਦਾਂ, ਕਿ ਬਾਈ ਅਸੀਂ ਵੱਟਾਂ ਦੇ ਸੋਚਦੇ ਹਾਂ, ਇੱਦਾਂ ਹੁੰਦੇ ਅਸੀਂ ਕਹੀ ਚੱਕੀ ਨਹੀਂ ਮੋਢੇ ਤੇ, ਸਾਡੇ ਦਿਮਾਗ 'ਚ ਆਹ ਹੁੰਦਾ, ਠੀਕ ਹੈ ਨਾ।
ਬਿਲਕੁਲ ਹੁੰਦਾ। ਹੂੰ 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 ਹੂੰ
ਕਿਉਂਕਿ ਉਹ ਵੀਰ ਸ਼ਹਿਰ ਦਾ ਸੀ, ਹੈ ਨਾ, ਉਹਦਾ ਜੰਮ ਪਲ ਸ਼ਹਿਰ ਦਾ ਸੀ, ਠੀਕ ਆ, ਪਿੱਛੋਂ ਪਿੰਡ ਦੇ ਹੋਣਗੇ, ਪਰ ਜਿੱਥੇ ਆਪਣਾ ਰਹਿਣਾ ਖਾਣਾ ਪੀਣਾ ਹੁੰਦਾ ਨਾ, ਉਹ ਚੀਜ਼ਾਂ ਹੁੰਦੀਆਂ ਨੇ।
ਹੂੰ ਹੂੰ। ਬਿਲਕੁਲ।
ਉਹਨੂੰ ਹਰ ਇੱਕ ਚੀਜ਼ ਸਮਝਾਈ ਮੈਂ।
ਹੂੰ।
ਹੁਣ ਪੱਲੀ ਮੈਨ ਕੰਟੈਂਟ ਬਣਾਇਆ ਸੀ ਅਸੀਂ, ਹਨਾ, ਉਹ ਸਪਾਈਡਰਮੈਨ ਦੇ ਮੱਕੜੀ ਲੜ ਜਾਂਦੀ ਹੈ ਤੇ ਉਹ ਸਪਾਈਡਰਮੈਨ ਬਣਿਆ ਨਾ, ਤੇ ਪੱਲੀ ਮੈਨ ਕਿਵੇਂ ਬਣੂਗਾ, ਉਹਦੇ ਕੰਡ ਲੜ ਗਈ ਸੀ,
ਮੈਂ ਦੇਖੀ ਵੀਡੀਓ, ਹਾਂ, ਪੱਲੀ ਮੈਨ। ਹੂੰ। ਹਾਂ। ਹੂੰ। ਹਾਂ। <chuckles> ਆਹੀ ਚੀਜ਼ਾਂ ਚੱਲੀਆਂ tokra TV ਦੀਆਂ, ਦੇਖ ਲਓ।
ਠੀਕ ਹੈ। ਤੇ ਹੁਣ ਹਾਂ, ਤੇ ਉਹ ਚੀਜ਼ਾਂ ਨੇ ਕਿ ਉਹ ਕੰਡ ਦਾ ਹੁਣ ਪਿੰਡ ਵਾਲਿਆਂ ਨੂੰ ਵੀ ਪਤਾ ਨਾ, ਸ਼ਹਿਰ ਵਾਲੇ ਹੁਣ ਮੈਂ ਉਹ ਸਾਹਮਣੇ ਮੈਂ ਬੈਠੀ ਨੇ, ਉਹਨਾਂ ਨੂੰ ਕੰਡ ਦਾ ਨਹੀਂ ਪਤਾ ਹੋਣਾ, ਹਨਾ।
ਹੂੰ। ਬਿਲਕੁਲ ਬਿਲਕੁਲ। ਹੂੰ। ਬਿਲਕੁਲ। ਜਿਹੜਾ ਜਿਹਨੇ ਹੰਢਾਈ ਆ ਉਹਨੂੰ ਹੀ ਪਤਾ ਹੋਊ ਨਾ ਇਹ ਚੀਜ਼ ਦਾ।
ਹਾਂ, ਕੰਡ ਲੜ ਗਈ, ਹਨਾ, ਉਹ ਚੀਜ਼ ਆ।
ਬਿਲਕੁਲ ਬਿਲਕੁਲ। ਹੂੰ
ਕੰਟੈਂਟ ਸਾਰਾ ਪਿੰਡ ਦਾ ਹੀ ਸੀਗਾ, ਸਾਰਾ ਰਲ ਮਿਲ ਕੇ ਕਰਦੇ ਸੀਗੇ ਸਾਰੇ।
ਹੂੰ
ਚਲੋ ਆਪਾਂ ਡਿਸਕਸ ਕਰਦੇ ਸੀ ਇੱਦਾਂ ਨਹੀਂ ਇੱਦਾਂ, ਹਨਾ।
ਹੂੰ ਹੂੰ
ਤੇ ਚਲੋ ਉਹਨੇ ਇੰਟਰਵਿਊ ਦੇ ਵਿੱਚ ਨਾਮ ਨਹੀਂ ਲੈਂਦਾ, ਉਹ ਉਹਦੀ ਮਰਜ਼ੀ, ਉਹਨੇ ਨਹੀਂ ਲੈਣਾ, ਕੋਈ ਗੱਲ ਨਹੀਂ।
ਹੂੰ ਹੂੰ
ਪਰ ਹੁਣ ਲਾ ਲਓ ਸਕ੍ਰਿਪਟ ਆ, ਹੁਣ ਤੁਸੀਂ ਲਾ ਲਓ ਹੁਣ ਰਸਤਾ ਆਪਾਂ ਡੇਲੀ ਇਹੀ ਰਸਤੇ 'ਤੇ ਆਉਂਦੇ ਹਾਂ, ਡੇਲੀ ਇਹੀ ਰਸਤੇ 'ਤੇ ਆਉਂਦੇ ਹਾਂ,
ਹੂੰ ਹੂੰ ਹੂੰ
ਰਸਤਾ ਵੀ ਇੱਕੋ ਹੀ ਆ।
ਹੂੰ
ਹੁਣ ਰਾਹ ਦੇ ਵਿੱਚ ਚਾਰ ਦੁਕਾਨਾਂ ਨੇ, ਕਿਸੇ ਦਿਨ ਆਪਾਂ ਕਹਿ ਦਈਏ ਨਹੀਂ ਦੋ ਦੁਕਾਨਾਂ ਨੇ, ਚਾਰ ਹੀ ਰਹਿਣਗੀਆਂ ਨਾ, ਰਹਿਣਗੀਆਂ ਚਾਰ ਹੀ।
ਹੂੰ। ਬਿਲਕੁਲ ਰਹਿਣਗੀਆਂ। ਹਾਂ।
ਤੇ ਫਿਰ ਉਹ ਜਦੋਂ ਤੁਸੀਂ ਪਹਿਲਾਂ ਚਾਰ ਇੰਟਰਵਿਊ ਦੇ ਵਿੱਚ ਆਹ ਚੀਜ਼ ਬੋਲੀ ਹੋਈ ਆ ਕਿ ਸਾਰਾ ਕੁਝ ਆਹ ਕਰਦਾ ਆ, ਇਹ ਤਾਂ ਬਹੁਤ ਵੱਡੇ ਦਿਮਾਗ ਦਾ ਬੰਦਾ ਆ, ਇਹ ਤਾਂ ਯਾਰ ਸਿਰਾ ਕਰ ਦਿੰਦਾ ਆ, ਤੇ ਅਗਲੀਆਂ ਦੋ ਇੰਟਰਵਿਊ ਦੇ ਵਿੱਚ ਤੁਸੀਂ ਉਹਦੇ ਬੰਦੇ ਦੇ ਉਹ ਪੱਤਰਕਾਰ ਨੂੰ ਕਹਿ ਦਿੰਦੇ ਕਿ ਮੈਂ ਉਹਦਾ ਨਾਂ ਨਹੀਂ ਲੈਣਾ ਹੈਗਾ, ਫਿਰ ਔਖਾ ਹੋ ਜਾਂਦਾ, ਫਿਰ ਹੁੰਦਾ ਕਿ ਹਾਂ ਯਾਰ ਇਹ ਚੀਜ਼ ਥੋੜ੍ਹੀ ਜਿਹੀ ਗਲਤ ਹੋਈ ਆ, ਕਿਉਂਕਿ ਕੋਈ ਵੀ ਬੰਦਾ ਠੀਕ ਆ ਲੜਾਈ ਝਗੜੇ, ਹੁਣ ਮੇਰੇ ਨਾਲ ਲੜਿਆ ਤਾਂ ਮੈਂ ਫਿਰ ਵੀ ਉਹਦਾ ਨਾਂ ਲਿਆ, ਠੀਕ ਹੈ ਨਾ, ਇਹ ਚੀਜ਼।
ਹੂੰ ਹੂੰ ਹੂੰ। ਬਿਲਕੁਲ। ਹੂੰ ਬਿਲਕੁਲ। ਹੂੰ ਹੂੰ ਨਹੀਂ ਵਧੀਆ।
ਹਾਂ।
ਮੈਂ ਆਪਣੇ, ਕਿਉਂਕਿ ਹੁਣ ਅੱਜ ਕੱਲ੍ਹ ਚੱਲ ਰਹੀ ਰਿਹਾ ਕਿ ਵਿਊਜ਼ ਵਾਸਤੇ ਗੈਸਟ ਤੋਂ ਕੁਝ ਵੀ ਕਹਾਓ, ਮੈਂ ਇਹ ਵਿਊਜ਼ ਵਾਸਤੇ ਨਹੀਂ ਪੁੱਛਿਆ ਕਿਉਂਕਿ ਲੋਕਾਂ ਦੀ ਡਿਮਾਂਡ ਸੀ।
ਹੂੰ ਹੂੰ
ਮੈਂ ਤੁਹਾਡੇ ਵੀਡੀਓਜ਼ ਦੇ ਥੱਲੇ ਕਮੈਂਟਸ ਪੜ੍ਹੇ, ਤੁਹਾਡੀਆਂ ਇੰਸਟਾਗ੍ਰਾਮ ਪੋਸਟਾਂ ਥੱਲੇ, ਕਿਉਂਕਿ ਮੇਰਾ ਹੋਮਵਰਕ ਹੈ ਇਹ, ਮੈਨੂੰ ਗੈਸਟ ਬਾਰੇ ਪ੍ਰੋਪਰ ਪਤਾ ਹੋਣਾ ਚਾਹੀਦਾ।
ਹੂੰ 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 ਹੂੰ
ਤਾਂ ਮੈਂ ਉਹਦੇ 'ਚ ਕਾਫੀ ਕਮੈਂਟਸ ਇਹੋ ਜਿਹੇ ਦੇਖੇ ਜਿਹੜੇ ਪੁੱਛ ਰਹੇ ਸੀਗੇ ਕਿ ਤੁਸੀਂ ਦੋਨੋਂ ਇਕੱਠੇ ਵੀਡੀਓਜ਼ ਕਿਉਂ ਨਹੀਂ ਬਣਾਉਂਦੇ। ਮੈਂ ਤਾਂ ਇਹ ਤੁਹਾਨੂੰ ਸਵਾਲ ਕੀਤਾ।
ਹੂੰ ਮਸਲਾ ਨਾ ਸਿਰਫ ਇੰਨਾ ਹੀ ਕੀ ਆ, ਹਾਂ ਜਦੋਂ ਆਪਾਂ ਕਿਸੇ ਪੱਖੇ ਥੱਲੇ ਬੈਠੇ ਹੁੰਦੇ ਨਾ ਤੇ ਦੋ ਭਰਾ ਬੈਠੇ ਹੁੰਦੇ ਆ, ਉਹ ਇੱਕ ਕਹਿੰਦਾ 3 ਨੰਬਰ 'ਤੇ ਕਰਦੇ, ਇੱਕ ਕਹਿੰਦਾ 4 ਨੰਬਰ 'ਤੇ ਕਰਦੇ, ਤੇ ਕਿੰਨਾ ਕੁ ਮਸਲਾ ਹੁੰਦਾ ਹੈ।
ਹੂੰ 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 ਬਿਲਕੁਲ।
ਆਪਾਂ ਕਹਿ ਦਿੰਦੇ ਚੱਲ ਕੋਈ ਨਹੀਂ, ਮੈਂ ਤੂੰ 4 'ਤੇ ਕਰ ਲੈ, ਮੈਂ ਥੋੜ੍ਹਾ ਕੰਬਲ ਜਿਹਾ ਲੈ ਲੈਂਦਾ।
ਹੂੰ
ਮਸਲਾ ਇੰਨਾ ਹੀ ਸੀ, ਉਹ ਮਸਲੇ ਨੂੰ ਆਪ ਹੀ ਵੱਡਾ ਕ੍ਰੀਏਟ ਕਰਿਆ, ਸ਼ਾਇਦ ਕੋਈ ਮਾਈਂਡ 'ਚ ਹੋਊਗੀ ਜਾਂ ਮੇਰੇ ਤੋਂ ਕੋਈ ਗਲਤੀ ਹੋਈ ਹੋਏਗੀ ਤੇ ਜਾਂ ਫਿਰ ਕੋਈ ਹੋਰ ਮਾਈਂਡ 'ਚ ਹੋਊਗਾ ਕਿ ਜਾਂ ਕਿਉਂਕਿ ਕਲਾਕਾਰ ਵੱਡੇ ਬਣ ਜਾਂਦੇ ਨਾ ਜਦੋਂ ਉਹਦਾ ਨਾਮ ਬਣ ਜਾਂਦਾ।
ਹੂੰ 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 ਹੂੰ
ਕਿਉਂਕਿ ਹੁਣ ਮੈਨੂੰ ਕਮੈਂਟ ਥੱਲੇ ਆਉਂਦੇ ਨੇ, ਉਹ ਤੂੰ ਤਾਂ ਕੱਖ ਵੀ ਨਹੀਂ, ਤੇਰਾ ਇਹ ਵੀ ਨਹੀਂ ਹੈਗਾ, ਹੈ ਨਾ।
ਓਕੇ। ਹੂੰ
ਤੇ ਉਹ ਚੀਜ਼ਾਂ ਪਹਿਲਾਂ ਪਹਿਲਾਂ ਅਸਰ ਕਰਦੀਆਂ ਸੀ, ਹੁਣ ਮੇਰੇ ਵਾਸਤੇ ਕੁਛ ਨਹੀਂ ਹੈਗਾ, ਠੀਕ ਹੈ ਨਾ।
ਓਕੇ।
ਕਹਿੰਦੇ ਮੰਜ਼ਿਲ ਮਿਲ ਹੀ ਜਾਏਗੀ ਭਟਕਨੇ ਸੇ ਸਹੀ, ਗੁੰਮਰਾਹ ਤੋਂ ਉਹ ਹੈ ਜੋ ਘਰ ਸੇ ਨਹੀਂ ਨਿਕਲੇ। ਅਸੀਂ ਤਾਂ ਘਰੋਂ ਨਿਕਲੇ ਹਾਂ, ਕੁਛ ਤਾਂ ਕਰਾਂਗੇ ਹੀ।
ਕਿਆ ਬਾਤ ਹੈ। ਬਿਲਕੁਲ, ਕੁਛ ਤਾਂ ਕਰਕੇ ਹੀ ਵਾਪਸ ਜਾਵਾਂਗੇ।
ਹਾਂ।
ਬਿਲਕੁਲ।